ਨਮਸਕਾਰ ਦੋਸਤੋ, ਮੈਂ ਰੋਹਿਤ ਭੰਡਾਰੀ ਸਵਾਗਤ ਕਰਦਾ ਆਪਣੇ ਪ੍ਰੋਗਰਾਮ 'ਚ। ਦੋਸਤੋ, ਅੱਜ ਗੱਲ ਕਰਦੇ ਹਾਂ ਮੇਸ਼ ਤੋਂ ਲੈ ਕੇ ਮੀਨ ਰਾਸ਼ੀ ਵਾਲੇ ਹਰ ਰਾਸ਼ੀਆਂ ਬਾਰੇ। ਇਹਨਾਂ ਦਾ ਰਾਸ਼ੀਆਂ ਦਾ ਕੀ ਹਾਲ ਰਹੇਗਾ, ਤੁਹਾਨੂੰ ਦੱਸਾਂਗਾ। ਸਭ ਤੋਂ ਪਹਿਲਾਂ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਥੋੜ੍ਹਾ ਜਿਹਾ ਮਿਹਨਤ ਕਰਨ ਵਾਲਾ ਰਹੇਗਾ। ਮਿਹਨਤ ਜ਼ਿਆਦਾ ਕਰਨੀ ਪਏਗੀ, ਐਫਰਟ ਜ਼ਿਆਦਾ ਕਰਨੇ ਪੈਣਗੇ, ਫਿਰ ਰਿਜ਼ਲਟ ਮਿਲਣਗੇ। ਇਸ ਦੇ ਨਾਲ ਨਾਲ ਪਰਿਵਾਰ ਦੇ ਵਿੱਚ ਥੋੜ੍ਹੀ ਟੈਨਸ਼ਨ ਦਾ ਮਾਹੌਲ ਰਹਿ ਸਕਦਾ ਹੈ। ਪਰਿਵਾਰ ਦੀ ਟੈਨਸ਼ਨ ਕਿਸੇ ਵਜ੍ਹਾ ਨਾਲ ਵੀ ਹੋ ਸਕਦੀ ਹੈ, ਇਸ ਕਰਕੇ ਥੋੜ੍ਹਾ ਜਿਹਾ ਅਲਰਟ ਹੋ ਕੇ ਚੱਲਣਾ ਹੈ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਦੁੱਧ ਦਾ ਦਾਨ ਧਰਮਸਥਾਨ ਦੇ ਉੱਪਰ ਜ਼ਰੂਰ ਕਰਨਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਵਰਿਸ਼ਭ ਰਾਸ਼ੀ ਵਾਲਿਆਂ ਵਾਸਤੇ। ਵਰਿਸ਼ਭ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਪੈਸੇ ਵਾਲਾ, ਪੈਸੇ ਦੀ ਪ੍ਰਾਪਤੀ ਵਾਲਾ, ਪਰਿਵਾਰ ਦੇ ਵਿੱਚ ਖੁਸ਼ਹਾਲੀ ਵਾਲਾ ਔਰ ਇਸ ਦੇ ਨਾਲ ਨਾਲ ਟੈਨਸ਼ਨਾਂ ਨੂੰ ਦੂਰ ਕਰਨ ਵਾਲਾ ਰਹੇਗਾ। ਅੱਜ ਦੇ ਦਿਨ ਘਰ ਦੇ ਵਿੱਚ ਖੁਸ਼ੀਆਂ ਆਉਣਗੀਆਂ, ਖੁਸ਼ੀ ਦੀ ਖਬਰ ਮਿਲ ਸਕਦੀ ਹੈ, ਕੋਈ ਖੁਸ਼ੀ ਦਾ ਸੁਨੇਹਾ ਮਿਲ ਸਕਦਾ ਹੈ। ਇਸ ਦੇ ਨਾਲ ਨਾਲ ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਅੱਜ ਦੇ ਦਿਨ ਤੁਸੀਂ ਗਾਇਤਰੀ ਮੰਤਰ ਦਾ ਜਾਪ ਕਰਕੇ ਘਰੋਂ ਜ਼ਰੂਰ ਜਾਣਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਵਾਲਿਆਂ ਵਾਸਤੇ। ਮਿਥੁਨ ਰਾਸ਼ੀ ਵਾਲੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਮਿਥੁਨ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਕਾਫੀ ਅੱਛਾ ਰਹਿਣ ਵਾਲਾ ਹੈ। ਮਿਥੁਨ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਅਗਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਦਾ ਰਹੇਗਾ, ਕੌਨਫੀਡੈਂਸ ਲੈਵਲ ਨੂੰ ਵਧਾਏਗਾ ਔਰ ਇੱਕ ਵੱਖਰਾ ਜਿਹਾ ਆਕਰਸ਼ਣ ਤੁਹਾਡੀ ਲਾਈਫ ਦੇ ਵਿੱਚ ਆਏਗਾ ਔਰ ਇਸ ਦੇ ਨਾਲ ਨਾਲ ਕੌਨਫੀਡੈਂਸ ਲੈਵਲ ਤੁਹਾਡਾ ਬੜਾ ਅੱਛਾ ਹੋ ਜਾਏਗਾ ਔਰ ਤੁਹਾਡੀ ਬੋਡੀ ਪਰਸਨੈਲਿਟੀ ਵੀ ਅੱਛੀ ਹੋ ਜਾਏਗੀ। ਇਸ ਦੇ ਨਾਲ ਨਾਲ ਆਤਮ ਵਿਸ਼ਵਾਸ ਤੁਹਾਡਾ ਵਧੇਗਾ ਔਰ ਹੈਲਥ ਵਿੱਚ ਜਿਹੜੀਆਂ ਪਰੇਸ਼ਾਨੀਆਂ ਚੱਲਦੀਆਂ ਸੀ, ਉਹਦੇ ਦੇ ਸੋਲੂਸ਼ਨ ਹੋਣੇ ਸ਼ੁਰੂ ਹੋ ਜਾਣਗੇ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਦੁੱਧ ਦਾ ਤਿਲਕ ਜ਼ਰੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਕਰਕ ਰਾਸ਼ੀ ਵਾਲਿਆਂ ਵਾਸਤੇ। ਕਰਕ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਖਰਚੇ ਵਾਲਾ ਰਹੇਗਾ। ਅੱਜ ਦਾ ਦਿਨ ਆਪਣੇ ਆਪ ਤੇ ਖਰਚੇ ਹੋ ਸਕਦੇ ਹੈ, ਆਪਣੇ ਕੱਪੜਿਆਂ ਤੇ ਖਰਚੇ ਹੋ ਸਕਦੇ ਹੈ, ਲਗਜ਼ਰੀ ਚੀਜ਼ਾਂ ਦੇ ਉੱਪਰ ਖਰਚੇ ਹੋ ਸਕਦੇ ਹੈ, ਮੈਡੀਸਿਨ ਦੇ ਉੱਪਰ ਖਰਚੇ ਹੋ ਸਕਦੇ ਹੈ। ਖਰਚੇ ਵਾਲਾ ਦਿਨ ਅੱਜ ਦਾ ਦਿਨ ਰਹਿਣ ਵਾਲਾ ਹੈ। ਕੋਈ ਵਿਦੇਸ਼ ਤੋਂ ਲੈ ਕੇ ਅੱਛੀ ਖਬਰ ਵੀ ਆ ਸਕਦੀ ਤੁਹਾਨੂੰ। ਅਗਰ ਵਿਦੇਸ਼ ਜਾਣਾ ਚਾਹ ਰਹੇ ਹੋ ਤਾਂ ਅੱਜ ਦਾ ਦਿਨ ਤੁਹਾਡੇ ਲਈ ਬਹੁਤ ਵਧੀਆ ਹੈ। ਕੋਈ ਟਿਕਟ ਬੁੱਕ ਕਰਾਉਣਾ ਚਾਹ ਰਹੇ ਹੋ ਘੁੰਮਣ ਵਾਸਤੇ ਤਾਂ ਉਹ ਵੀ ਅੱਜ ਦਾ ਦਿਨ ਤੁਹਾਡੇ ਲਈ ਅੱਛਾ ਰਹਿਣ ਵਾਲਾ ਹੈ। ਕਰਨਾ ਕੀ ਤੁਸੀਂ? ਕਰਨਾ ਇਹ ਹੈ, ਪਾਣੀ ਦੇ ਵਿੱਚ ਦੁੱਧ ਪਾ ਕੇ ਜ਼ਰੂਰ ਨਹਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਸਿੰਘ ਰਾਸ਼ੀ ਵਾਲਿਆਂ ਵਾਸਤੇ। ਸਿੰਘ ਰਾਸ਼ੀ ਵਾਲਿਆਂ ਵਾਸਤੇ ਅਗਰ ਗੱਲ ਕੀਤੀ ਜਾਵੇ ਅੱਜ ਤਾਂ ਵਪਾਰ ਦੇ ਵਿੱਚ ਵਾਧਾ ਹੋਵੇਗਾ, ਵਪਾਰ ਵਧਣ ਦੇ ਚਾਂਸਸ ਬਣੇ ਹੋਏ ਹੈ। ਇੱਛਾ ਪੂਰਤੀ ਦਾ ਦਿਨ ਹੈ, ਇੱਛਾਵਾਂ ਪੂਰੀਆਂ ਹੋਣਗੀਆਂ। ਜੋ ਵੀ ਦਿਲ ਦੇ ਵਿੱਚ ਖੁਆਇਸ਼ ਰੱਖ ਕੇ ਬੈਠੇ ਹੋ, ਅੱਜ ਪੂਰੀ ਹੋਣ ਦੇ ਚਾਂਸਸ ਤੁਹਾਡੇ ਬਣੇ ਹੋਏ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਦੁੱਧ ਦਾ ਦਾਨ ਧਰਮ ਸਥਾਨ ਦੇ ਉੱਪਰ ਜ਼ਰੂਰ ਦੇਣਾ ਹੈ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕੰਨਿਆ ਰਾਸ਼ੀ ਵਾਲਿਆਂ ਵਾਸਤੇ। ਕੰਨਿਆ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਕੰਨਿਆ ਰਾਸ਼ੀ ਵਾਲਿਆਂ ਵਾਸਤੇ ਬੋਸ ਤੋਂ ਖੁਸ਼ ਹੋਣ ਦਾ ਦਿਨ ਰਹੇਗਾ। ਕੋਈ ਟਰਾਂਸਫਰ ਦਾ ਯੋਗ ਤੁਹਾਡਾ ਬਣਿਆ ਹੋਇਆ, ਟਰਾਂਸਫਰ ਵੀ ਤੁਹਾਡੀ ਹੋ ਸਕਦੀ ਹੈ। ਸਰਕਾਰੀ ਕੰਮਾਂ ਦੇ ਵਿੱਚ ਜਿਹੜੇ ਵਿਘਨ ਆ ਰਹੇ ਸੀ, ਉਹ ਵਿਘਨ ਅੱਜ ਦੂਰ ਹੋ ਜਾਣਗੇ। ਫਾਦਰ ਦੀ ਸਿਹਤ ਦੇ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਜਾਏਗਾ ਔਰ ਪਰਿਵਾਰ ਦੇ ਵਿੱਚ ਅੱਛਾ ਮਾਹੌਲ ਰਹੇਗਾ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਕੇਸਰ ਤਿਲਕ ਜ਼ਰੂਰ ਲਗਾਉਣਾ ਹੈ।
ਦੋਸਤੋ, ਹੁਣ ਗੱਲ ਕਰਦੇ ਹਾਂ ਤੁਲਾ ਰਾਸ਼ੀ ਵਾਲਿਆਂ ਵਾਸਤੇ। ਤੁਲਾ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਕਾਰੋਬਾਰ ਦੀ ਸਥਿਤੀ ਬੜੀ ਅੱਛੀ ਰਹਿਣ ਵਾਲੀ ਹੈ। ਇਸ ਦੇ ਨਾਲ ਨਾਲ ਕੋਈ ਧਾਰਮਿਕ ਯਾਤਰਾ ਦੇ ਯੋਗ ਬਣੇ ਹੋਏ ਆ, ਕੋਈ ਧਾਰਮਿਕ ਪ੍ਰੋਗਰਾਮ ਦੇ ਵਿੱਚ ਤੁਸੀਂ ਜਾ ਸਕਦੇ ਹੋ। ਇਸ ਦੇ ਨਾਲ ਨਾਲ ਕਿਸਮਤ ਤੁਹਾਡਾ ਪੂਰਾ ਸਾਥ ਦੇਗੀ, ਕਿਸਮਤ ਦਾ ਪੂਰਾ ਸਹਿਯੋਗ ਮਿਲੇਗਾ ਔਰ ਕੰਮ ਦੇ ਵਿੱਚ ਸਫਲਤਾ ਦੇ ਚਾਂਸਸ ਬਣੇ ਹੋਏ ਆ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਚਾਵਲਾਂ ਦਾ ਦਾਨ ਧਰਮਸਥਾਨ ਦਾ ਜ਼ਰੂਰ ਕਰਨਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਥੋੜੀ ਕਿਸਮਤ ਤੁਹਾਡੀ ਬੈਕ ਜਾਣਾ ਸ਼ੁਰੂ ਹੋ ਜਾਏਗੀ, ਕੰਮ ਬਣਦੇ ਬਣਦੇ ਰੁਕਣੇ ਸ਼ੁਰੂ ਹੋ ਜਾਣਗੇ, ਕੰਮ ਦੇ ਵਿੱਚ ਥੋੜੀ ਜਿਹੀ ਨਿਰਾਸ਼ਾ ਦਾ ਸਾਹਮਣਾ ਤੁਹਾਨੂੰ ਕਰਨਾ ਪਏਗਾ ਔਰ ਅੱਜ ਕੰਮ ਦੇ ਵਿੱਚ ਰੁਕਾਵਟਾਂ ਨਜ਼ਰ ਆ ਰਹੀਆਂ, ਉਹਦੇ ਵਿੱਚ ਪਰੇਸ਼ਾਨੀਆਂ ਨਜ਼ਰ ਆ ਰਹੀਆਂ। ਤੇ ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਧਰਮ ਸਥਾਨ ਦੇ ਉੱਪਰ ਚਾਵਲਾਂ ਦਾ ਦਾਨ ਜ਼ਰੂਰ ਕਰਨਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਧਨੂ ਰਾਸ਼ੀ ਵਾਲਿਆਂ ਵਾਸਤੇ। ਧਨੂ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਪਤੀ ਪਤਨੀ ਦੇ ਝਗੜੇ ਦਾ ਦਿਨ ਰਹਿਣ ਵਾਲਾ ਹੈ। ਪਤੀ ਪਤਨੀ ਦੇ ਝਗੜੇ ਰਹਿਣਗੇ, ਆਪਸ 'ਚ ਤਣਾਅ ਦੀ ਸਥਿਤੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਗਰ ਪਾਰਟਨਰਸ਼ਿਪ ਕਰਕੇ ਬੈਠੇ ਹੋ, ਪਾਰਟਨਰਸ਼ਿਪ ਦੀ ਲਾਈਫ ਦੇ ਵਿੱਚ ਥੋੜੀ ਜਿਹੀ ਖਰਾਬ ਜਾਣ ਵਾਲੀ ਹੈ। ਇਸ ਦੇ ਨਾਲ ਨਾਲ ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਚਾਵਲਾ ਦਾਨ ਕਿਸੇ ਗਰੀਬ ਨੂੰ ਜ਼ਰੂਰ ਕਰਨਾ ਹੈ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਕਰ ਰਾਸ਼ੀ ਵਾਲਿਆਂ ਵਾਸਤੇ। ਮਕਰ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਕੰਮ ਦੇ ਵਿੱਚ ਰੁਕਾਵਟਾਂ ਨਜ਼ਰ ਆ ਰਹੀਆਂ। ਅੱਜ ਫੈਮਿਲੀ ਲਾਈਫ ਥੋੜੀ ਜਿਹੀ ਖਰਾਬ ਹੋ ਜਾਏਗੀ, ਫੈਮਿਲੀ ਲਾਈਫ ਦੇ ਵਿੱਚ ਪਰੇਸ਼ਾਨੀਆਂ ਨਜ਼ਰ ਆ ਰਹੀਆਂ ਔਰ ਤੁਹਾਡੀ ਇਨਕਮ ਵੀ ਅੱਜ ਖਰਾਬ ਹੋ ਸਕਦੀ ਹੈ। ਇਨਕਮ ਦੇ ਵਿੱਚ ਜਿਹੜਾ ਵਾਧਾ ਹੋ ਰਿਹਾ ਸੀ, ਉਹਦੇ ਵਿੱਚ ਰੁਕਾਵਟ ਆਉਂਦੀ ਨਜ਼ਰ ਆ ਰਹੀ ਹੈ। ਇਸ ਦੇ ਨਾਲ ਨਾਲ ਲੜਾਈ ਝਗੜਾ ਹੋ ਸਕਦਾ ਹੈ, ਪਤੀ ਪਤਨੀ ਦੇ ਸੰਬੰਧ ਤੁਹਾਡੇ ਖਰਾਬ ਹੋ ਸਕਦੇ ਆ। ਇਸ ਦੇ ਨਾਲ ਨਾਲ ਘਰ ਦਾ ਮਾਹੌਲ ਥੋੜਾ ਜਿਹਾ ਡਿਸਟਰਬ ਰਹਿਣ ਦੇ ਚਾਂਸਸ ਬਣੇ ਹੋਏ ਆ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਅੱਜ ਪਾਣੀ ਦੇ ਵਿੱਚ ਦੁੱਧ ਪਾ ਕੇ ਜ਼ਰੂਰ ਨਹਾਉਣਾ, ਤਾਂ ਕਿ ਇਹਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਵਾਸਤੇ। ਕੁੰਭ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਕਾਫੀ ਅੱਛਾ ਰਹਿਣ ਵਾਲਾ ਹੈ। ਸੰਤਾਨ ਪ੍ਰਾਪਤੀ ਦੇ ਯੋਗ ਬਣੇ ਹੋਏ ਆ, ਸੰਤਾਨ ਵੱਲੋਂ ਕੋਈ ਅੱਛਾ ਸੁਨੇਹਾ ਆ ਸਕਦਾ ਹੈ ਔਰ ਤੁਹਾਡੇ ਦੋਸਤਾਂ ਦੇ ਤੁਹਾਨੂੰ ਸਪੋਰਟ ਪੂਰਾ ਮਿਲੇਗਾ। ਸ਼ੇਅਰ ਮਾਰਕੀਟ 'ਚ ਬੈਨੀਫਿਟ ਦੇ ਚਾਂਸਸ ਬਣੇ ਹੋਏ ਆ, ਸ਼ੇਅਰ ਮਾਰਕੀਟ 'ਚ ਪ੍ਰੋਫਿਟ ਦੇ ਚਾਂਸਸ ਬਣੇ ਹੋਏ ਆ। ਇਹਦੇ ਨਾਲ ਨਾਲ ਕਿਤੋਂ ਅਚਾਨਕ ਤੁਹਾਨੂੰ ਫਾਇਦਾ ਹੋ ਸਕਦਾ ਹੈ, ਅਚਾਨਕ ਤੁਹਾਨੂੰ ਪ੍ਰਾਪਤੀ ਦੇ ਯੋਗ ਬਣੇ ਹੋਏ ਆ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਤੁਸੀਂ ਆਪਣੇ ਮੱਥੇ ਤੇ ਕੇਸਰ ਤਿਲਕ ਜ਼ਰੂਰ ਲਗਾਉਣਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮੀਨ ਰਾਸ਼ੀ ਵਾਲਿਆਂ ਵਾਸਤੇ। ਮੀਨ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਤੁਹਾਡਾ ਪਰਿਵਾਰਿਕ ਸਪੋਰਟ ਦਾ ਰਹੇਗਾ ਔਰ ਘਰ ਦੇ ਵਿੱਚ ਕੋਈ ਅੱਛਾ ਸੁਨੇਹਾ ਆ ਸਕਦਾ ਹੈ, ਕੋਈ ਅੱਛੀ ਖਬਰ ਮਿਲ ਸਕਦੀ ਹੈ, ਕੋਈ ਨਵੀਂ ਗੱਡੀ, ਕੋਈ ਨਵੀਂ ਵਾਹਨ ਦੇ ਯੋਗ ਬਣੇ ਹੋਏ ਆ। ਇਸ ਦੇ ਨਾਲ ਨਾਲ ਕੋਈ ਲਗਜ਼ਰੀ ਚੀਜ਼ ਤੁਹਾਡੇ ਘਰ ਦੇ ਵਿੱਚ ਆ ਸਕਦੀ ਹੈ। ਔਰ ਇੱਕ ਚੀਜ਼ ਹੋਰ ਕਹਾਂ, ਖਰਚੇ ਦਾ ਦਿਨ ਰਹੇਗਾ, ਖਰਚੇ ਅੱਜ ਹੁੰਦੇ ਰਹਿਣਗੇ ਔਰ ਪਰ ਮਨ ਤੁਹਾਡਾ ਥੋੜਾ ਜਿਹਾ ਸ਼ਾਂਤ ਰਹਿੰਦਾ ਨਜ਼ਰ ਆ ਰਿਹਾ। ਇਸ ਕਰਕੇ ਮਨ ਨੂੰ ਥੋੜਾ ਜਿਹਾ ਖੁਸ਼ ਕਰਕੇ ਚੱਲਣਾ ਹੈ, ਟੈਨਸ਼ਨ ਤੋਂ ਬਚ ਕੇ ਚੱਲਣਾ ਹੈ, ਟੈਨਸ਼ਨ ਤੋਂ ਬਾਹਰ ਲੈ ਕੇ ਚੱਲਣਾ ਹੈ। ਬਾਕੀ ਸਥਿਤੀ ਤੁਹਾਡੀ ਕਾਫੀ ਅੱਛੀ ਰਹਿਣ ਵਾਲੀ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਦੁੱਧ ਦਾ ਤਿਲਕ ਜ਼ਰੂਰ ਲਗਾਉਣਾ, ਤਾਂ ਕਿ ਇਹਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਇਹ ਸੀਗਾ 12 ਰਾਸ਼ੀਆਂ ਦਾ ਹਾਲ ਜਿਹੜਾ ਮੈਂ ਤੁਹਾਨੂੰ ਦੱਸਿਆ। ਬਾਕੀ ਤੁਸੀਂ ਅਗਰ ਮੈਨੂੰ ਮਿਲ ਕੇ ਆਪਣੀ ਸਮੱਸਿਆ ਦਾ ਸਮਾਧਾਨ ਚਾਹੁੰਦੇ ਹੋ ਤਾਂ ਇਸ ਸਕਰੀਨ ਤੇ ਨੰਬਰ ਚੱਲ ਰਹੇ ਹੈ, ਤੁਹਾਡੇ ਲਈ ਚੱਲ ਰਹੇ ਹੈ। ਤੁਸੀਂ ਇਹਨਾਂ ਦੇ ਫੋਨ ਕਰਕੇ ਤੁਸੀਂ ਮੈਨੂੰ ਮਿਲ ਸਕਦੇ ਹੋ। ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਅਸੀਂ ਰੋਜ਼ ਮਿਲਦੇ ਹਾਂ। ਔਰ ਤੁਸੀਂ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਿ ਕਿਸੇ ਹੋਰ ਦਾ ਵੀ ਫਾਇਦਾ ਹੋ ਸਕੇ। ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ ਹਾਂ, ਕੱਲ ਫਿਰ ਮਿਲਾਂਗੇ। ਨਮਸਕਾਰ।